ਮਾਰਿਆ। ਇਹ ਪਹਿਲੀ ਵਾਰੀ ਹੋਇਆ ਕਿ 77 ਸਾਲ ਦੀ ਆਜ਼ਾਦੀ ਤੋਂ ਬਾਅਦ ਇੰਨੀ ਜ਼ਬਰਦਸਤ ਕਿ ਸਾਡਾ ਵਾਲ ਵੀ ਵਿੰਗਾ ਨਹੀਂ ਹੋਇਆ। ਪੰਜਾਬ ਸਭ ਤੋਂ ਜ਼ਿਆਦਾ ਅੰਡਰ ਥ੍ਰੈਟ ਸੀਗਾ, ਸਹਿਮ ਸੀਗਾ ਪੰਜਾਬ ਦੇ ਵਿੱਚ, ਲੇਕਿਨ ਇਸ ਗੱਲ ਦਾ ਮਾਣ ਮਹਿਸੂਸ ਹੁੰਦਾ ਆ, 4 ਦਿਨ ਜਿੰਨੇ ਦਿਨ ਲੜਾਈ ਰਹੀ ਆ, ਲੇਕਿਨ ਪੰਜਾਬ ਦਾ ਕੋਈ ਨੁਕਸਾਨ ਨਹੀਂ ਹੋਇਆ, ਕੋਈ ਵੀ ਇੱਕ ਜ਼ੀਰੋ ਨੁਕਸਾਨ ਹੋਇਆ, ਮੈਂ ਇਹ ਕਹਾਂਗਾ। ਤੇ ਇਹ ਆਪਣਾ ਨਰਿੰਦਰ ਭਾਈ ਮੋਦੀ ਜੀ ਦੀ, ਮਤਲਬ ਉਹਦੀ ਲੀਡਰਸ਼ਿਪ ਕਰਕੇ ਆ। ਔਰ ਮੈਂ ਵਧਾਈ ਦਿੰਦਾ ਫੌਜਾਂ ਨੂੰ, ਜਿਨ੍ਹਾਂ ਨੇ, ਮੈਂ ਦੇਖੋ, ਮੇਰੇ ਮਨ ਦੇ ਵਿੱਚ ਵੀ ਇੱਕ ਸ਼ੰਕਾ ਸੀਗਾ ਕਿ ਇਹ ਨਿਊਕਲੀਅਰ ਪਾਵਰ ਦੇਸ਼ ਹੈਗਾ ਪਾਕਿਸਤਾਨ, ਕਿਤੇ ਸਾਡਾ ਨੁਕਸਾਨ ਨਾ ਹੋ ਜਾਏ। ਲੇਕਿਨ ਮੇਰੇ ਬੇਟੇ ਨੇ, ਗੌਤਮ ਮੇਰੇ ਨਾਲ ਆਇਆ ਹੈਗਾ, ਉਹਨੇ ਮੈਨੂੰ ਕਿਹਾ, "ਪਾਪਾ, ਇਹਨਾਂ ਨੇ ਉੱਤੋਂ ਇਹਨੂੰ ਟੇਕ ਆਫ ਹੀ ਨਹੀਂ ਕਰਨ ਦੇਣਾ, ਟੇਕ ਆਫ ਕਰਨਗੇ ਨਾਲੋਂ ਨਾਲ ਸੁੱਟ ਲੈਣਾ ਹੈ।" ਉਹਨਾਂ ਦੇ ਡਰੋਨ, ਉਹਨਾਂ ਦੀਆਂ ਮਿਸਾਈਲਾਂ ਜਿਉਂ ਟੇਕ ਆਫ ਕਰਦੀਆਂ ਸੀਆਂ, ਠਾਹ ਦੇ ਨੱਪ ਲੈਂਦੀ ਸੀਗੀ ਇੰਡੀਅਨ ਆਰਮੀ। ਸੋ ਮੈਂ ਵਧਾਈ ਦਿੰਦਾ ਔਰ ਇਹ ਇੱਕ ਲੈਸਨ ਹੈਗਾ ਨਾ ਪਾਕਿਸਤਾਨ ਨੂੰ ਸਿਰਫ, ਬਲਕਿ ਪੂਰੇ ਵਰਲਡ ਨੂੰ। ਅੱਜ ਜਿਹੜਾ ਲੋਕੀ ਆਪਣਾ ਅਮਰੀਕਾ ਜਾਂ ਚਾਈਨਾ ਦੇ ਦੇਸ਼ ਜਿਹੜੇ ਆਪਣਾ ਵਿੱਚ ਇੰਟਰਵੀਨ ਕਰਕੇ ਇਹਨੂੰ ਬੰਦ ਕਰਾਉਣ ਦੇ ਉੱਤੇ ਤੁਲੇ ਹੋਏ ਆ, ਉਹਨਾਂ ਨੂੰ ਇਸ ਕਰਕੇ ਤੁਲੇ ਹੋਏ ਆ ਕਿ ਉਹ ਐਕਸਪੋਜ਼ ਹੋ ਗਏ ਆ। ਉਹਨਾਂ ਦੀ ਟੈਕਨੋਲੋਜੀ ਹੁਣ ਵਿਕਣ ਵਾਲੀ ਨਹੀਂ ਆ। ਟੈਕਨੋਲੋਜੀ ਵਿਕੇਗੀ ਤਾਂ ਭਾਰਤ ਦੀ, ਆਰਮਸ ਵਿਕਣਗੀਆਂ ਤਾਂ ਭਾਰਤ ਦੀਆਂ। ਹੁਣ ਜੇ ਕੋਈ ਆਰਮ ਐਂਡ ਐਮੂਨੀਸ਼ਨ ਵਿਦੇਸ਼ਾਂ ਦੀ ਮਾਰਕੀਟ ਦੇ ਵਿੱਚ ਵਿਕੇਗਾ ਤਾਂ ਉਹ ਭਾਰਤ ਦਾ ਵਿਕੇਗਾ। ਇਹ ਇੱਕ ਬਹੁਤ ਵੱਡਾ ਸ਼ਿਫਟ ਆਇਆ ਹੈਗਾ ਆ ਆਪਣਾ, ਜਿਹਨੂੰ ਅਸੀਂ ਕਹਿੰਦੇ ਨਾ ਵਿਸ਼ਵ ਗੁਰੂ, ਵਿਸ਼ਵ ਪਾਵਰ ਬਣਨ ਜਾ ਰਿਹਾ, ਇਹ ਵਾਕਿਆ ਹੀ ਇੰਡੀਆ ਨੇ ਦਿਖਾਤਾ ਕਿ ਹਾਂ, ਅਸੀਂ ਆ ਗਏ ਹਾਂ। ਤੇ ਇਹ ਆਪਣਾ ਬੜੀ ਖੁਸ਼ੀ ਦੀ ਗੱਲ ਹੈ। ਭਾਰਤ ਦੇ ਲੋਕਾਂ ਨੂੰ ਵਧਾਈ, 145 ਕਰੋੜ ਦੀ ਆਬਾਦੀ ਦੇ ਲੋਕਾਂ ਨੂੰ ਵਧਾਈ, ਖਾਸ ਕਰਕੇ ਪੰਜਾਬੀਆਂ ਨੂੰ ਵਧਾਈ। ਮੈਂ ਬਤੌਰ ਬੀਜੇਪੀ ਦਾ ਜ਼ਿੰਮੇਵਾਰ ਲੀਡਰ, ਮੈਂ ਆਪਣਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਤੋਂ ਮੰਗ ਕਰਾਂਗਾ ਕਿ ਪੰਜਾਬ ਨੂੰ ਇੱਕ ਵਿਸ਼ੇਸ਼ ਪੈਕੇਜ ਮਿਲਣਾ ਚਾਹੀਦਾ, ਕਿਉਂਕਿ ਪੰਜਾਬ ਇੱਕ ਜਿਹੜੀ ਸੱਜੀ ਬਾਂਹ ਆ, ਇੱਕ ਜਿਹੜੀ ਆਪਣਾ ਖੜਗ ਭੁਜਾ ਆ, ਤੇ ਇਸ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਕੋਈ ਸਹਿਮ ਨਹੀਂ ਰਹਿਣਾ ਚਾਹੀਦਾ, ਜਿਹੜਾ ਇਸ ਵਾਰੀ ਆਰਮੀ ਨੇ ਕੱਢ ਦਿੱਤਾ ਤੇ ਹਮੇਸ਼ਾ ਕੱਢਿਆ ਰਹੇਗਾ। ਬਹੁਤ ਬਹੁਤ ਸ਼ੁਕਰੀਆ। ਭਾਰਤ ਮਾਤਾ ਦੀ ਜੈ।
Indian Army! Indian Army! Bharat ਮਾਤਾ ਕੀ ਜੈ! ਭਾਰਤ ਮਾਤਾ
ਰਾਜੂ ਭਾਈ, ਰਾਜੂ ਭਾਈ।
ਪਾਕਿਸਤਾਨ ਵੱਲੋਂ, ਅੱਤਵਾਦੀਆਂ ਵੱਲੋਂ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਗਏ ਔਰ ਆਪਾਂ ਸਾਰਾ ਦੇਸ਼ ਇਸ ਚੀਜ਼ ਤੋਂ ਹਤਾਸ਼ ਸੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪ੍ਰਣ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ, ਜਿਹੜੇ ਅੱਤਵਾਦੀਆਂ ਨੇ ਜਿਨ੍ਹਾਂ ਦੇ ਇਸ਼ਾਰੇ ਤੇ ਜਿਹੜੇ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਉਹਦਾ ਬਦਲਾ ਲਿਆ ਜਾਏਗਾ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ 120 ਕਿਲੋਮੀਟਰ ਪਾਕਿਸਤਾਨ ਦੇ ਅੰਦਰ ਜਾ ਕੇ, ਸਾਡੀ ਦੇਸ਼ ਦੀ ਸੈਨਾ ਨੇ ਅੰਦਰ ਜਾ ਕੇ ਹਮਲਾ ਕਰਕੇ ਉਹਨਾਂ ਦੇ ਜਿਹੜੇ ਅੱਡੇ ਸੀ, ਜਿੱਥੇ ਅੱਤਵਾਦੀਆਂ ਨੂੰ ਟ੍ਰੇਨਿੰਗ ਦੇ ਰਹੇ ਸੀ, ਉਹਨਾਂ ਨੂੰ ਤਬਾਹ ਕੀਤਾ। ਔਰ ਨਹੀਂ ਇੱਕ ਔਰ ਪਾਕਿਸਤਾਨ ਦਾ ਇੱਕ ਵੀ ਨਾਗਰਿਕ ਤੇ ਹਮਲਾ ਨਹੀਂ ਹੋਇਆ, ਇੱਕ ਵੀ ਨਾਗਰਿਕ ਦੇ ਉੱਪਰ ਕੋਈ ਹਮਲਾ ਨਹੀਂ ਹੋਇਆ, ਨਾ ਕਿਸੇ ਨੂੰ ਸੱਟ ਲੱਗੀ ਏ। ਤਬਾਹ ਉਹ ਲੋਕ ਕੀਤੇ ਗਏ ਨੇ ਜਿਨ੍ਹਾਂ ਨੇ ਸਾਡੇ ਹਿੰਦੁਸਤਾਨ ਨੂੰ ਜਿਹੜਾ ਤਬਾਹ ਕਰਨਾ ਚਾਹੁੰਦੇ ਨੇ, ਜਿਹੜਾ ਹਿੰਦੁਸਤਾਨ ਦੇ ਉੱਪਰ ਹਮਲਾ ਕਰਦੇ ਸੀ, ਉਹਨਾਂ ਲੋਕਾਂ ਨੂੰ ਤਬਾਹ ਕੀਤਾ ਗਿਆ ਵੇ। ਅੱਜ ਪਾਕਿਸਤਾਨ ਹਾਹਾਕਾਰ ਕਰਦਾ ਪਿਆ, ਸਾਰੀਆਂ ਕੰਟਰੀਆਂ ਦੇ ਅੱਗੇ ਝੋਲੀ ਅੱਡ ਕੇ ਆਪਣੇ ਰਹਿਮ ਦੀ ਉਹ ਮੰਗਦਾ ਪਿਆ। ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਔਰ ਸਾਡੀ ਦੇਸ਼ ਦੀ ਜਨਤਾ ਨੇ ਇਹ ਤੈਅ ਕਰ ਲਿਆ ਵੀ ਜਿੰਨੀ ਦੇਰ ਤੱਕ ਪਾਕਿਸਤਾਨ ਦੇ ਵਿੱਚ ਅੱਤਵਾਦ ਨਹੀਂ ਅਸੀਂ ਖਤਮ ਕਰ ਦਿੰਦੇ, ਉਨੀ ਦੇਰ ਸਾਡਾ ਜੰਗ ਇੱਦਾਂ ਹੀ ਜਾਰੀ ਰਹੇਗਾ।
ਜੀ, ਕਿਤੇ ਨਾ ਕਿਤੇ ਸੀਜ਼ ਫਾਇਰ ਲਈ ਵੀ ਜਿਹੜਾ ਪਾਕਿਸਤਾਨ ਨੂੰ ਜਿਹੜਾ ਮਜਬੂਰ ਕੀਤਾ ਗਿਆ ਕਿ ਕਿਤੇ ਨਾ ਕਿਤੇ ਹਾਲਾਤ ਇਹੋ ਜਿਹੇ ਬਣ ਗਏ ਸੀਗੇ।
ਦੇਖੋ, ਪਾਕਿਸਤਾਨ ਦੇ ਕੋਈ ਐਸਾ ਅੱਡਾ ਨਹੀਂ ਛੱਡਿਆ ਜਿਹੜਾ ਤਬਾਹ ਨਹੀਂ ਹੋਇਆ। ਪਾਕਿਸਤਾਨ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਸੀ ਔਰ ਪਾਕਿਸਤਾਨ ਦੇ ਜਿਹੜੇ ਲੋਕ ਸੀ, ਉਹ ਪਾਕਿਸਤਾਨ ਦੇ ਜਿਹੜੇ ਮਿਨਿਸਟਰੀ ਸੀ, ਉਹਨਾਂ ਨੇ ਹੱਥ ਖੜੇ ਕਰਤੇ ਵੀ ਅਸੀਂ ਦੇਸ਼ ਹਿੰਦੁਸਤਾਨ ਦੇ ਨਾਲ ਲੜਾਈ ਨਹੀਂ ਲੜ ਸਕਦੇ। ਔਰ ਉਹਨਾਂ ਨੇ ਇਸ ਚੀਜ਼ ਦੀ ਭੀਖ ਮੰਗੀ ਔਰ ਸਾਡਾ ਹਿੰਦੁਸਤਾਨ ਰਹਿਮ ਦਿਲ ਏ, ਉਹਨਾਂ ਨੇ ਫਿਰ ਵੀ ਇਸ ਚੀਜ਼ ਦਾ ਧਿਆਨ ਰੱਖਿਆ ਵੀ ਅਸੀਂ ਠੀਕ ਹੈ, ਜੇ ਇਹ ਮੰਨਦੇ ਨੇ ਇਸ ਚੀਜ਼ ਨੂੰ ਕਿ ਹਿੰਦੁਸਤਾਨ ਦੇ ਵਿੱਚ ਅੱਜ ਤੋਂ ਬਾਅਦ ਕੋਈ ਐਸਾ ਕੰਮ ਨਹੀਂ ਹੋਏਗਾ ਔਰ ਅਸੀਂ ਜਿਹੜਾ ਵਾ ਅੱਜ ਜਿਹੜੀ ਲੜਾਈ ਇਹਨੂੰ ਸਮਾਪਤ ਕਰਨੇ ਆ ਔਰ ਜੇ ਦੁਬਾਰਾ ਕੋਈ ਵੀ ਹਰਕਤ ਜੇ ਪਾਕਿਸਤਾਨ ਕਰੇਗਾ ਤਾਂ ਉਹਦਾ ਮੂੰਹ ਤੋੜ ਕੇ ਜਵਾਬ ਦਿੱਤਾ ਜਾਏਗਾ।
ਸਰਕਾਰ ਨੇ ਜਿਹੜਾ ਐਕਸ਼ਨ ਤੁਰੰਤ ਲਿਆ ਜੀ, ਉਹਦੇ ਬਾਰੇ?
ਦੇਖੋ, ਮੋਦੀ ਜੀ ਨੇ, ਮੈਂ ਤੇ ਪਹਿਲਾਂ ਹੀ ਕਹਿ ਰਿਹਾ ਵੀ ਮੋਦੀ ਜੀ ਨੇ ਜਿਸ ਟਾਈਮ ਪਤਾ ਲੱਗਾ ਵੀ ਸਾਡੇ ਭੈਣਾਂ ਦੇ ਸੰਦੂਰ ਉਜਾੜੇ ਗਏ ਨੇ ਔਰ ਨਾਂ ਪੁੱਛ-ਪੁੱਛ ਕੇ, ਜਾਤ ਪੁੱਛ-ਪੁੱਛ ਕੇ ਜਿਹੜਾ ਕਤਲ ਕੀਤੇ ਗਏ, ਉਹਦਾ ਬਦਲਾ ਲੈਣ ਵਾਸਤੇ ਸਾਡੇ ਮੋਦੀ ਜੀ ਨੇ ਪ੍ਰਣ ਕੀਤਾ ਸੀ ਔਰ 120 ਕਿਲੋਮੀਟਰ ਅੰਦਰ ਜਾ ਕੇ ਸਾਡੀ ਦੇਸ਼ ਦੀ ਸੈਨਾ ਨੇ ਉਹਦੇ ਤੇ ਹਮਲਾ ਕਰਕੇ ਉਹਨਾਂ ਨੂੰ ਤਬਾਹ ਕੀਤਾ। ਅੱਜ ਅਸੀਂ ਨਮਨ ਕਰਨੇ ਆ, ਸਾਰੇ ਦੇਸ਼ ਦੇ ਵਿੱਚ ਤਿਰੰਗਾ ਯਾਤਰਾ ਕੱਢੇ ਜਾ ਰਹੀਆਂ ਨੇ, ਸਾਰਾ ਦੇਸ਼ ਇਸ ਚੀਜ਼ ਤੇ ਨਮਨ ਕਰ ਰਿਹਾ ਅੱਜ ਦੇਸ਼ ਦੀ ਜਿਹੜੀ ਇਹ ਸੈਨਿਕ ਨੇ, ਜਿਨ੍ਹਾਂ ਨੇ ਐਡਾ ਵੱਡਾ ਤਿੰਨਾਂ ਦਿਨਾਂ ਦੇ ਵਿੱਚ ਪਾਕਿਸਤਾਨ ਨੂੰ ਸਬਕ ਸਿਖਾ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਪੀ ਜੀ ਨੇ, ਗੁਰਦੇਵ ਦੇਪੀ ਜੀ ਨੇ ਸਾਰਾ ਡਿਟੇਲ 'ਚ ਦੱਸ ਹੀ ਦਿੱਤਾ ਤੁਹਾਨੂੰ। ਅਸੀਂ ਆਪਣੀ ਇੰਡੀਅਨ ਆਰਮੀ ਦੇ ਨਾਲ ਆ, ਫੌਜ ਦੇ ਨਾਲ ਖੜੇ ਆ। ਅਸੀਂ ਜੋ ਇੰਡੀਅਨ ਆਰਮੀ ਨੇ ਬਹਾਦਰੀ ਦਿਖਾਈ ਆ, ਸਾਡਾ ਸਾਰਾ ਲੋਕ ਜਿੰਨੇ ਇੱਥੋਂ ਦੇ ਆਰਮੀ ਦੇ ਰਿਟਾਇਰਡ ਆਫੀਸਰ ਵੀ ਆਏ ਹੋਏ ਨੇ, ਫੌਜੀ ਜਵਾਨ ਵੀ ਸਾਡੇ ਨਾਲ ਆਏ ਹੋਏ ਨੇ, ਗੁਰਦੁਆਰਾ ਸਾਹਿਬ ਦੇ ਵੀ ਨੁਮਾਇੰਦੇ ਆਏ ਹੋਏ ਨੇ। ਅਸੀਂ ਸਾਰੀਆਂ ਸੰਗਤ ਜਿੰਨੀ ਇੱਥੋਂ ਦੀ ਹੈਗੀ ਆ ਸਾਹਨੇਵਾਲ ਦੀ, ਸਾਰੀ ਅਸੀਂ ਆਪਦੀ ਆਰਮੀ ਦੇ ਨਾਲ।
ਪੰਜਾਬ ਦੇ ਸਾਰੇ ਹਲਕਿਆਂ ਦੇ ਵਿੱਚ ਇਹ ਯਾਤਰਾ ਕੱਢੀ ਜਾਊਗੀ?
ਸਾਰੇ ਦੇਸ਼ ਦੇ ਵਿੱਚ ਹੀ ਕੱਢੀ ਜਾ ਰਹੀ ਹੈ, ਸਾਰੇ ਦੇਸ਼ ਦੇ ਵਿੱਚ, ਤਾਂ ਕਿ ਸਨਮਾਨ ਬਹਾਲ ਹੋਵੇ ਤੇ ਗੌਰਵ ਮਹਿਸੂਸ ਹੋਵੇ ਕਿ ਅਸੀਂ ਇੱਕ ਵਧੀਆ ਤਰੀਕੇ ਨਾਲ ਜੰਗ ਜਿੱਤੀ ਹੈ।
ਜਿਹੜੇ ਪਾਕਿਸਤਾਨ ਤੋਂ ਡਰੋਨ ਆਏ ਸੀ, ਜਿਸ ਤਰ੍ਹਾਂ ਜਿਹੜਾ ਫੌਜ ਨੇ ਮੁਕਾਬਲਾ ਕੀਤਾ ਕਿ ਕੋਈ ਡਰੋਨ ਜਿਹੜਾ
ਬਿਲਕੁਲ, ਸਾਰੇ ਸਾਡਾ ਦੇਸ਼ ਨੂੰ ਸੁਰੱਖਿਅਤ ਰੱਖਿਆ ਤੇ ਅਸੀਂ ਆਪਦਾ ਆਰਾਮ ਨਾਲ ਸੁੱਤੇ ਪਏ ਸੀ, ਸਾਡੇ ਆਰਮੀ ਜਵਾਨ ਉੱਥੇ ਲੜ ਰਹੇ ਸੀ, ਉਹਨਾਂ ਨੇ ਇੱਕ ਵੀ ਉਹਨਾਂ ਦਾ ਹਮਲਾ ਸਫਲ ਨਹੀਂ ਹੋਣ ਦਿੱਤਾ। ਅਸੀਂ ਪੂਰੇ ਕਾਮਯਾਬ ਰਹੇ ਹਾਂ। ਨਰਿੰਦਰ ਮੋਦੀ ਜੀ ਦੀ ਇਹ ਪ੍ਰਧਾਨ ਮੰਤਰੀ ਨੇ, ਜਿਨ੍ਹਾਂ ਕਰਕੇ ਅਸੀਂ ਨਿਡਰ ਤੇ ਸਾਡਾ ਦੇਸ਼ ਤਰੱਕੀ ਵੱਲ ਜਾ ਰਿਹਾ ਤੇ ਕਿਸੇ ਵੀ ਦੇਸ਼ ਦੀ ਹਿੰਮਤ ਨਹੀਂ ਕਿ ਸਾਡੇ ਵੱਲ ਅੱਖ ਚੱਕ ਕੇ ਦੇਖ ਸਕੇ।
ਠੀਕ ਹੈ।
ਅੱਜ ਵੈਸੇ ਤਾਂ ਸਾਰੇ ਦੇਸ਼ 'ਚ ਲਗਾਤਾਰ ਜਿਸ ਦਿਨ ਤੋਂ ਇਹ ਆਪਰੇਸ਼ਨ ਹੋਇਆ ਹੈਗਾ, ਉਹ ਤੋਂ ਜਦੋਂ ਲੜਾਈ ਦੀ ਜੰਗਬੰਦੀ ਹੋਈ, ਉਹ ਤੋਂ ਤੁਰੰਤ ਬਾਅਦ ਹੀ ਸਾਰੇ ਪਾਸੇ ਜਿਹੜੀ ਤਿਰੰਗਾ ਯਾਤਰਾ ਨਿਕਲ ਰਹੀ ਹੈ। ਦੇਸ਼ ਦੇ ਫੌਜੀਆਂ ਨੂੰ ਇਹ ਜਿਹੜਾ ਹੈ ਉਹਨਾਂ ਦੀ ਜਿਹੜੀ ਬਹਾਦਰੀ ਦਾ ਉਹਦੇ ਲਈ ਹੈ ਜਿਹੜਾ ਸਲਾਮ ਕੀਤਾ ਜਾ ਰਿਹਾ।
ਹਾਂਜੀ, ਸਾਹਨੇਵਾਲ 'ਚ ਅੱਜ ਕਿੱਥੇ ਕਿੱਥੇ ਤੱਕ ਯਾਤਰਾ ਕੱਢੀ?
ਆਹ ਸਾਹਨੇਵਾਲ ਬਾਜ਼ਾਰ ਦੇ ਵਿੱਚ ਜਿਹੜੀ ਹੈ ਅਸੀਂ ਜਿਹੜੀ ਹੈ ਤਿਰੰਗਾ ਯਾਤਰਾ ਕੱਢੀ ਹੈ।
ਕਿਹੜੇ ਕਿਹੜੇ ਬੀਜੇਪੀ ਦੇ ਅਹੁਦੇਦਾਰ ਅੱਜ ਸ਼ਾਮਲ ਹੋਏ?
ਦੇਖੋ, ਇਹਦੇ 'ਚ ਪਾਰਟੀਬਾਜ਼ੀ ਤੋਂ ਅਸੀਂ ਉੱਪਰ ਉੱਠ ਕੇ ਨਾ, ਜਿਹੜਾ ਪਾਰਟੀਬਾਜ਼ੀ ਇਹ 'ਚ ਨਹੀਂ ਸੀ, ਇਹ ਅਸੀਂ ਕਿਉਂਕਿ ਰਾਸ਼ਟਰੀ ਪ੍ਰੋਗਰਾਮ ਸੀ ਸਾਡਾ ਇਹ, ਅਤੇ ਇਸ ਵਿੱਚ ਅਸੀਂ ਕੋਈ ਪਾਰਟੀਬਾਜ਼ੀ ਨਹੀਂ ਕੋਈ ਲਈ। ਸਾਰਿਆਂ ਨੂੰ ਸੁਨੇਹੇ ਦਿੱਤੇ, ਜਿਹੜੇ ਜਿਹੜੇ ਹਾਜ਼ਰ ਹੋਏ ਆ ਇਹਦੇ 'ਚ ਉਹ ਆਪਣੀ ਖੁਸ਼ੀ ਨਾਲ ਆਏ ਨੇ।
ਸੰਦੇਸ਼ ਕੀ ਦਿੱਤਾ ਜਨਤਾ ਨੂੰ?
ਸੰਦੇਸ਼ ਜਨਤਾ ਨੂੰ ਇਹ ਦਿੱਤਾ ਸੀ ਵੀ ਅਸੀਂ ਇਕਜੁੱਟ ਹੈ ਅਤੇ ਅਸੀਂ ਜਿਹੜੀ ਸਾਡੀ ਸੈਨਾ, ਅਸੀਂ ਉਹਦੇ ਸੈਨਾ ਦੇ ਨਾਲ ਖੜ੍ਹੇ ਹਾਂ। ਸੈਨਾ ਦੇ ਕਰਕੇ ਹੀ ਅੱਜ ਅਸੀਂ ਆਰਾਮ ਦੀ ਨੀਂਦ ਸੌ ਰਹੇ ਹਾਂ।
ਜਿੱਥੇ ਬਾਰਡਰ ਦੇ ਉੱਤੇ ਜਿੱਥੇ ਹਮਲਾ ਜਾਂ ਡਰੋਨ ਆਉਂਦੇ ਸੀਗੇ ਤੇ ਜਨਤਾ ਇੱਥੇ ਆਰਾਮ ਨਾਲ ਜਿਹੜੀ ਸੁੱਤੀ ਹੋਈ ਸੀ ਆਪਣੇ ਦੇਸ਼ ਦੇ ਜਿਹੜੇ ਬਹਾਦਰ ਸੈਨਿਕਾਂ ਕਰਕੇ ਜੀ।
ਅਸੀਂ ਜਿਹੜਾ ਹੈ ਜਿਹੜੇ ਜਿਹੜੇ ਸੈਨਿਕ ਕੁਛ ਸ਼ਹੀਦ ਵੀ ਹੋਏ ਆ ਜਾਂ ਕੁਛ ਅੱਤਵਾਦ ਦੇ ਦਰਮਿਆਨ ਜਾਂ ਕੋਈ ਹੋਰ ਲੋਕ ਸ਼ਹੀਦ ਹੋਏ ਨੇ, ਉਹਨਾਂ ਸਾਰਿਆਂ ਨੂੰ ਹੈ ਜਿਹੜਾ ਅਸੀਂ ਇੱਕ ਮਿੰਟ ਦਾ ਮੌਨ ਵੀ ਧਾਰਨ ਕੀਤਾ ਸੀ ਇੱਥੇ, ਠੀਕ ਹੈ, ਅਤੇ ਉਹ ਮੌਨ ਧਾਰਨ ਕਰਕੇ ਉਹਨੂੰ ਸ਼ਰਧਾਂਜਲੀ ਦਿੱਤੀ ਹੈ ਅਤੇ ਅਸੀਂ ਦੇਸ਼ ਦੇ ਫੌਜੀਆਂ ਨੂੰ ਹੈ ਜਿਹੜਾ ਸਲਾਮ ਕਰਦੇ ਹਾਂ।
ਮੋਦੀ ਸਰਕਾਰ ਨੇ ਜਿਹੜਾ ਫੈਸਲਾ ਲਿਆ ਕਿ ਅੱਤਵਾਦ ਨੂੰ ਮੂੰਹ ਤੋੜ ਜਵਾਬ ਦਿੱਤਾ।
ਦੇਖੋ, ਇਹ ਬਹੁਤ ਵਧੀਆ ਫੈਸਲਾ ਸੀਗਾ ਕਿ ਦੇਸ਼ ਦੇ ਪ੍ਰਾਈਮ ਮਿਨਿਸਟਰ ਦੇ ਨਾਲ ਸਾਰੀਆਂ ਵਿਰੋਧੀ ਧਿਰਾਂ, ਜਿੰਨੀਆਂ ਵੀ ਕੋਈ ਦੇਸ਼ ਦੇ ਵਿੱਚ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਸਾਰਿਆਂ ਨੇ ਮੋਦੀ ਜੀ ਦਾ ਸਾਥ ਦਿੱਤਾ ਅਤੇ ਮੋਦੀ ਜੀ ਨੂੰ ਕਿਹਾ ਵੀ ਜੋ ਤੁਸੀਂ ਦੇਸ਼ ਦੀ ਖਾਤਰ ਡਿਸੀਜਨ ਲੈ ਸਕਦੇ ਹੋ ਲਓ, ਅਸੀਂ ਸਾਰਾ ਦੇਸ਼ ਤੁਹਾਡੇ ਨਾਲ ਖੜ੍ਹੇ ਹਾਂ।
ਠੀਕ।